ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ Kudrat dairy ਫਾਰਮ ਭਗਤਾ ਤੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਆ, ਇਹ ਪਿੰਡ ਆ ਗਿਆ ਰਵਾਲ, ਜ਼ਿਲ੍ਹਾ ਕਪੂਰਥਲਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਸੁਲਤਾਨਪੁਰ ਲੋਧੀ। ਬੌਬੀ ਡੇਅਰੀ ਫਾਰਮ ਤੇ ਪਹੁੰਚੇ ਹਾਂ ਆਪਾਂ। ਬਹੁਤ ਵੀਡੀਓ ਆਪਾਂ ਵੀਰ ਦੀਆਂ ਅਪਲੋਡ ਕਰੀਆਂ ਤੇ ਕਈ ਨਗ ਹੁੰਦੇ ਆ ਵੀਰ ਕੋਲੇ, ਬਹੁਤ ਸੋਹਣੇ ਚੰਗੀ ਬਰੀਡ ਵਾਲੀਆਂ ਵੱਛੀਆਂ। ਅੱਜ ਵੀ ਬਾਈ ਕੋਲੇ ਪੰਜ ਛੇ ਨਗ ਆ ਤੇ ਬਹੁਤ ਚੰਗੀਆਂ ਵੱਛੀਆਂ। ਸਾਰੀ ਡਿਟੇਲ ਆਪਾਂ ਵੀਰ ਤੋਂ ਲਵਾਂਗੇ, ਗੱਲਬਾਤ ਤੁਹਾਡੇ ਨਾਲ ਕਰਾਉਂਦੇ ਆ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197 ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਕਰਾਉਂਦੇ ਵੀਰ ਦੇ ਨਾਲ ਗੱਲਬਾਤ। ਬਹੁਤ ਸੋਹਣੇ ਨਗ ਅੱਜ ਦੀ ਵੀਡੀਓ ਦੇ ਵਿੱਚ ਵੀ ਤੇ ਸਾਰੀ ਡਿਟੇਲ ਆਪਾਂ ਲੈਣੇ ਵੀਰ ਤੋਂ। ਵੀਡੀਓ ਦੇ ਨਾਲ ਬਣੇ ਰਹੋ, ਕਰਾਉਂਦੇ ਹਾਂ ਗੱਲਬਾਤ। ਆਜੋ ਜੀ ਬੌਬੀ। ਸਤਿ ਸ਼੍ਰੀ ਅਕਾਲ ਬਾਈ ਬੌਬੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਕਿਵੇਂ ਕੰਮ ਕਾਰ ਬਾਈ?
ਹਾਂਜੀ, ਬਹੁਤ ਵਧੀਆ ਜੀ।
ਆਪਣਾ ਐਡਰੈਸ ਕਨਫਰਮ ਕਰ ਦਿਓ ਬਾਈ।
ਨਾਮ ਬੌਬੀ ਜੀ, ਪਿੰਡ ਰਵਾਲ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਜੀ।
ਠੀਕ ਹੈ ਜੀ।
ਹਾਂਜੀ, ਮੋਗਾ ਹੈਗਾ ਆਪਾਂ ਨੂੰ 50 ਕਿਲੋਮੀਟਰ ਜੀ।
ਠੀਕ ਹੈ ਜੀ।
ਜਲੰਧਰ ਹੈਗਾ 40 ਕਿਲੋਮੀਟਰ।
ਠੀਕ ਹੈ।
ਤੇ ਮਖੂ ਹੈਗਾ ਜੀ ਆਪਾਂ ਨੂੰ 35 ਕਿਲੋਮੀਟਰ।
ਠੀਕ ਹੈ, ਸੈਂਟਰ ਜੀ ਚ ਆ ਗਿਆ, ਕੋਈ ਜ਼ਿਆਦਾ ਉਹ ਨਹੀਂ ਹੈ ਨਾ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਦੇ ਬਾਈ।
9779028671।
ਠੀਕ ਆ। ਲਓ ਵੀ ਸੱਜਣੋ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਤੇ ਵੀਡੀਓ ਦੇ ਵਿੱਚ ਆਪਣੇ ਕੋਲੇ ਕਈ ਤਰ੍ਹਾਂ ਦੀਆਂ ਆਵਾਜ਼ਾਂ ਆਉਣਗੀਆਂ ਤੇ ਕੁੱਕੜਾਂ ਕੱਕੜਾਂ ਦੀਆਂ ਆਵਾਜ਼ਾਂ, ਕਿਉਂਕਿ ਸ਼ੌਂਕ ਆ ਵੀਰ ਨੂੰ ਪੂਰਾ ਵਧੀਆ ਤੇ ਚੰਗਾ ਕੰਮ ਆ। ਤੇ ਬੌਬੀ, ਫਿਰ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਵੀਰੇ ਆਪਣੇ ਕੋਲੇ?
ਅੱਜ ਦੀ ਵੀਡੀਓ 'ਚ ਜੀ ਚਾਰ ਨਗ ਆ ਪੂਰੇ।
ਚਾਰ ਨਗ ਆ, ਹੈਂ?
ਹਾਂਜੀ।
ਠੀਕ ਆ। ਜਿਹੜੀ ਆ ਪਹਿਲੇ ਨੰਬਰ ਤੇ ਵੱਛੀ ਬਾਈ ਦੀਂਹਦੀ ਆ, ਬਹੁਤ ਸੋਹਣੀ ਸੁਨੱਖੀ ਵੱਛੀ ਆ, ਤੇ ਇਹਦੀ ਕੀ ਡਿਟੇਲ ਆ ਬੌਬੀ, ਕਿੰਨੀ ਉਮਰ ਹੋਊ ਇਹਦੀ ਤੇ ਕੀ ਹਿਸਾਬ ਕਿਤਾਬ ਆ?
ਉਮਰ ਹੈਗੀ ਆ ਜੀ ਇਹਦੀ 10 ਮਹੀਨੇ।
10 ਮਹੀਨੇ ਉਮਰ ਆ ਗਈ, ਦੰਦੋਂ ਖੀਰੀ ਆ, ਹੈਨਾ?
ਦੰਦੋਂ ਖੀਰੀ ਆ ਪਿਓ।
ਠੀਕ ਆ।
ਪੂਰੀ ਪਲੀ ਪਈ ਵਜਨਦਾਰ ਆ।
ਠੀਕ ਆ, ਥਣ ਚਾਰ ਹੀ ਹੋਣਗੇ।
ਹਾਂਜੀ, ਉਹ ਇਸ ਗੱਲ ਦੀ ਗਾਰੰਟੀ ਹੋਊਗੀ।
ਠੀਕ ਆ, ਕਿਉਂਕਿ ਕਈ ਭਰਾ ਕੋਈ ਦੂਰੋਂ ਨੇੜੋਂ ਆਉਂਦਾ ਹੈ ਨਾ, ਤੇ ਅੱਜ ਕੱਲ ਟਾਈਮ ਹਰੇਕ ਵੀਰ ਕੋਲੇ ਸੀਮਤ ਹੁੰਦਾ।
ਪਾਈਆਂ ਸੀ, ਪਹਿਲੇ ਫੋਨ ਤੇ ਵਿਕ ਗਈਆਂ ਵੀਰੇ।
ਠੀਕ ਆ, ਵਧੀਆ ਵਿਕ ਗਿਆ ਮਾਲ?
ਬਹੁਤ ਵਧੀਆ, ਚਾਰੇ ਇੱਕੋ ਘਰ ਨੇ ਲੈ ਲਈਆਂ।
ਚਲੋ ਵਧੀਆ ਹੋ ਗਿਆ ਵੀਰੇ। ਤੇ ਆ ਫਿਰ ਲੈ ਖੋਲ ਲੈ ਇਹਨੂੰ ਕਰਾ। ਇਹ ਕਿਹੜੇ ਸੀਮਨ ਦੀ ਆਪ?
ਇਹ ਡੈਨਮਾਰਕ 4127 ਦੀ ਹੈ ਜੀ।
ਡੈਨਮਾਰਕ 4127 ਦੀ ਆ ਗਈ ਹੈ।
ਹਾਂਜੀ।
ਤੇ ਮਦਰ ਰਿਕਾਰਡ ਇਹਦਾ ਵੀਰੇ?
ਮਦਰ ਰਿਕਾਰਡ 25 ਪਲੱਸ ਹੈ।
25 ਪਲੱਸ ਆ। ਲੈ ਖੋਲ ਲੈ ਕਰਾਂ ਦੀ। ਬਹੁਤ ਸੋਹਣੀ ਸੁਨੱਖੀ ਵੱਛੀ ਆ, ਬਿਲਕੁਲ ਪੱਧਰ ਸਮੱਧਰ, ਉੱਪਰੋਂ ਵੀ ਕੋਈ ਢੂਈ ਢਾਈ ਨਹੀਂ ਜਾਗਦੀ ਤੇ ਸੋਹਣੀ ਸੁਨੱਖੀ ਆ, ਹੈਨਾ। ਤੋਰ ਦੇ ਲੰਮੀ ਪਰੇ ਨੂੰ, ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਨਿੱਕਾ ਕੰਨ।
ਡਰਦੀ ਆ।
ਠੀਕ ਹੈ, ਤੇ ਬਹੁਤ ਸੋਹਣੀ ਵੱਛੀ ਹੈਗੀ। ਮੋੜ ਲਿਆ ਇੱਧਰ ਨੂੰ, ਮੋੜ ਲਿਆ ਕਰਾਂ ਦੀ ਵੀਰੇ।
ਤੇ ਦੇਖੋ ਜੀ ਕਰਾਂ ਦੀ ਬਿਲਕੁਲ ਛੋਟਾ ਜਿਹਾ ਫੇਸ ਆ ਗਿਆ ਤੇ ਨਿੱਕਾ ਕੰਨ, ਬੋਦੀ ਵਾਲੀ ਵੱਛੀ। ਸਰੀਰ ਦੀ ਜਿਹੜੀ ਬਣਤਰ ਆ ਨਾ, ਬਹੁਤ ਸੋਹਣੀ ਵੱਛੀ ਦੀ, ਬਿਲਕੁਲ ਪੱਧਰ ਸਮੱਧਰ, ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਆ ਤੇ ਥਣ ਵੀ ਚਾਰ ਹੀ ਆ, ਝੋਲੀ ਐ ਪੂਰੀ ਜਿਵੇਂ ਗੱਭਣ ਹੁੰਦੀ ਵੱਛੀ, ਇਸ ਤਰ੍ਹਾਂ ਦੀ ਆ। ਵੱਛੀ ਦੀ ਖੜਨੀ ਖੁੜਨੀ ਕਰੋ ਚੈੱਕ ਜੀ, ਐ ਖੜੀ ਐ ਨੁਗਰੀ ਵਛੇਰੀ ਵਾਂਗੂ ਤੇ ਪੂਰੀ ਐ ਮੈਂ ਕਿਹਾ ਵੀ ਲੈਂਥ ਲੁੰਥ ਵੀ ਲੰਮੀ ਲੰਜੀ ਆ ਤੇ 10 ਮਹੀਨੇ ਬਾਈ ਨੇ ਉਮਰ ਦੱਸੀ ਆ।
ਪ੍ਰਿੰਟ ਬਹੁਤ ਚੰਗਾ ਜੀ।
ਪ੍ਰਿੰਟ ਪੂਰਾ ਚੰਗਾ ਬਾਈ।
ਹਾਂਜੀ, ਵਜਨਦਾਰ।
ਤੇ 41 127 ਦੀ ਆ ਗਈ ਡੈਨਮਾਰਕ ਦੀ। ਤੇ ਬਾਕੀ ਮਦਰ ਕਾਰਡ ਕਿੰਨਾ ਉਹ ਵੀ?
25 ਪਲੱਸ।
25 ਪਲੱਸ ਆ। ਠੀਕ ਹੈ, ਲੈ ਬੰਦ ਦੇ ਕਰਾਂ ਵੀਰੇ।
ਦੰਦੋਂ ਖੀਰੀ ਹੋਊਗੀ, ਆਪਣੀ ਗਰੰਟੀ।
ਠੀਕ ਹੈ, ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਗਾਰੰਟੀ ਹੋਊਗੀ, ਜਿਹੜੀ ਗੱਲ ਆਪਾਂ ਵੀਡੀਓ ਦੇ ਵਿੱਚ ਕਹਿਤੀ ਤੇ ਕੋਈ ਆਏਂ ਨਹੀਂ ਵੀ ਕੋਈ ਦੰਦੋਂ ਖੀਰੀ ਕਹਿਤੀ ਤੇ ਨਿਕਲੂ ਚਾਰ ਦੰਦ, ਉਹਦਾ ਨਹੀਂ ਕੋਈ ਹੈਨਾ ਨਾ ਆਪਾਂ ਉਹ ਕੰਮ ਕਰਨਾ, ਕਿਉਂਕਿ ਆਪਾਂ ਬਾਈ ਨੂੰ ਜਿਹੜੇ ਵੀ ਭਰਾ ਕੋਲੇ ਆਪਾਂ ਵੀਡੀਓ ਬਣਾਉਂਦੇ ਆ, ਅਗਲੇ ਨੂੰ ਦੱਸੀਦਾ ਵੀ ਭਾਈ ਕੰਮ ਜਿਹੜਾ ਹੈਗਾ ਸਹੀ ਕਰਨਾ।
ਉਹ ਕੰਮ ਨਹੀਂ ਆਪਾਂ ਕਰਦੇ।
ਇੱਕ ਨੰਬਰ ਤੇ ਉਹ ਵੀ ਫਿਰ ਜਿਹੜੀ ਇਹਨਾਂ ਦੀ ਡਿਮਾਂਡ ਹੋਊਗੀ ਉਹ ਵੀਰੇ?
ਇਕੱਠੀਆਂ ਦੀ ਕਰ।
ਇਕੱਠੀਆਂ ਦੀ ਕਰ ਦਾਂਗੇ। ਠੀਕ ਹੈ, 2 ਨੰਬਰ ਵਾਲੀ ਵੱਛੀ ਦੀ ਦੱਸ ਫਿਰ ਕੀ ਡਿਟੇਲ ਆ?
ਇਹ ਡੈਨਮਾਰਕ 41 120 ਦੀ ਆ ਜੀ, ਇਹਦੀ ਉਮਰ ਹੈਗੀ ਆ 9 ਮਹੀਨੇ।
ਉਮਰ ਆ ਗਈ ਇਹਦੀ 9 ਮਹੀਨੇ, ਦੰਦੋਂ ਖੀਰੀ ਇਹ ਵੀ ਹੈ।
ਖੀਰੀ, ਚਾਰ ਹੀ ਥਣ।
ਠੀਕ ਹੈ, ਥਣ ਚਾਰ ਹੀ ਹੋਣਗੇ।
ਹਾਂਜੀ।
ਤੇ ਖੋਲ ਲਾ ਫਿਰ ਇਹਨੂੰ ਕਰਾਂ ਦੀ। ਕਿਹੜੇ ਸੀਮਨ ਦੀ ਹੈਗੀ ਇਹ ਆਪ?
ਇਹ ਡੈਨਮਾਰਕ 41 120 ਦੀ।
41 120 ਦੀ ਆ ਗਈ। ਕਰਾਂ ਦੀ ਫੇਸ ਕੁਆਲਿਟੀ ਦੇਖੋ ਜੀ, ਜਿਹੜਾ ਰੰਗ ਪ੍ਰਿੰਟ ਹੈ ਨਾ ਉਹ ਵੀ ਸਾਰੀਆਂ ਵੱਛੀਆਂ ਹੀ ਪੂਰੀਆਂ ਚੰਗੇ ਰੰਗ ਪ੍ਰਿੰਟ ਵਾਲੀਆਂ ਆਈਆਂ, ਪੂਰੀ ਵਜਨਦਾਰ, ਕੋਈ ਲਿੱਸੀ ਲਾਵੀਂ ਨਹੀਂ, ਕੋਈ ਐ ਨਹੀਂ ਵੀ ਕੋਈ ਹੰਬੀ ਜੀ ਆ। ਥਣ ਚਾਰ ਹੀ ਆ ਗਏ, ਦੇਖੋ ਜੀ, ਚਾਰ ਥਣ ਹੈ, ਦੂਰੋਂ ਚਮਕਦੇ ਆ ਤੇ ਬਹੁਤ ਸੋਹਣੇ ਥਣ ਆ।
ਕਰਾ ਦੀ ਵੀਰੇ ਫਿਰ।
ਹਾਂ, ਸਰੀਰ ਦੀ ਬਣਤਰ ਸੋਹਣੀ ਹੈ, ਚੰਗਾ ਬਾਡੀ weight ਆ ਵੱਛੀ ਦਾ, ਵਧੀਆ।
ਫੇਸ ਕੁਆਲਿਟੀ।
ਤੇ ਹਾਂ, ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਹੈਗਾ, ਬੋਦੀ ਵਾਲੀ ਵੱਛੀ ਹੈ, ਬਿਲਕੁਲ ਸਟ੍ਰੇਟਨੈਸ ਆ, ਉੱਪਰੋਂ ਪੱਧਰ ਸਮੱਧਰ ਆ, ਕੋਈ ਢੂਈ ਢਾਈ ਨਹੀਂ ਚੱਕਦੀ, ਕੰਗਰੋੜ ਬਿਲਕੁਲ ਐ ਸਿੱਧੀ ਹੈ ਤੇ ਸੋਹਣੀ ਪਿੱਠ ਪੁੜੇ ਦੀ ਬਣਾਵਟ ਆ ਗਈ, ਚੰਗੀ ਵਹਿੜ ਤਿਆਰ ਹੋਊਗੀ। ਲਿਆ ਮੋੜ ਲਿਆ ਕਰਾਂ ਦੀ ਬਾਬੂ ਵੀਰੇ। ਇਹ ਆ ਗਈ ਜੀ 2 ਨੰਬਰ ਤੇ ਵੱਛੀ, ਬਹੁਤ ਸੋਹਣੀ ਵੱਛੀ ਹੈ ਤੇ ਡੈਨਮਾਰਕ 41 1 20 ਦੀ ਆ ਗਈ।
20 ਦੀ।
ਠੀਕ ਹੈ, ਤੇ ਬਾਕੀ ਜਿਹੜੇ ਮਦਰ ਕਾਰਡ ਵੀ ਆ ਗਏ ਸੋਹਣੇ ਆ, ਚੰਗੇ ਦੁੱਧ ਵਾਲੀਆਂ ਦੀਆਂ ਗਾਵਾਂ ਦੀਆਂ ਵੱਛੀਆਂ। ਬਾਕੀ ਜਿਹੜੀ ਚੀਜ਼ ਆ ਸਾਹਮਣੇ, ਉਹਦਾ ਆਪਾਂ ਨੂੰ ਹਰੇਕ ਭਰਾ ਅੱਜ ਕੱਲ੍ਹ ਜਾਣੂ ਆ ਤੇ ਹਰੇਕ ਆਪਾਂ ਵੀਡੀਓ ਵੇਖਦੇ, ਆਪਾਂ ਨੂੰ ਪਤਾ ਹੁੰਦਾ ਵੀ ਕਿਹੜੀ ਚੀਜ਼ ਕਿਵੇਂ ਆ। ਤੇ ਇਹ ਆ ਗਈ 2 ਨੰਬਰ ਵਾਲੀ ਵੱਛੀ ਤੇ 3 ਨੰਬਰ ਤੇ ਜਿਹੜੀ ਵੱਛੀ ਵੀਰੇ, ਇਹਦੀ ਕੀ ਡਿਟੇਲ ਆ ਬਹੁਤ?
ਇਹਦੀ ਉਮਰ ਵੀਰੇ ਹੈਗੀ ਆ 11 ਮਹੀਨੇ ਜੀ।
ਖੋਲ ਲਿਆ ਇੱਧਰ ਨੂੰ। ਉਮਰ ਆ ਗਈ ਇਹਦੀ 11 ਮਹੀਨੇ।
ਹਾਂਜੀ।
ਠੀਕ ਹੈ।
ਹੈਗੀ ਆ ਜੀ ABS ਦੇ ਬਰੂਡ ਸੀਮਨ ਦੀ।
ਕਿਹੜੇ ਸੀਮਨ ਦੀ ਆ ਗਈ ਇਹ?
ABS ਦੇ ਬਰੂਡ ਦੀ।
ABS ਦੇ ਬਰੂਡ ਸੀਮਨ ਦੀ ਆ ਗਈ। ਦੇਖੋ ਜੀ, ਪਿੰਕ ਨੋਜ਼ ਵਾਲੀ ਆ ਗਈ। ਫੇਸ ਕੁਆਲਿਟੀ ਦੇਖੋ ਵੱਛੀ ਦੀ, ਐ ਮੈਂ ਕਿਹਾ ਵੀ ਨਿੱਕਾ ਕੰਨ ਆ ਗਿਆ ਤੇ ਛੋਟਾ ਜਿਹਾ ਫੇਸ ਆ, ਜਿਵੇਂ ਭਾਵੇਂ ਕੋਈ ਕੌਲੀ 'ਚ ਪਾਣੀ ਪਿਆ ਲਾ, ਹੈ ਨਾ?
ਹਾਂਜੀ।
ਤੇ ਜਿਹੜਾ ਪ੍ਰਿੰਟ ਆ ਗਿਆ ਵੱਛੀ ਦਾ, ਪ੍ਰਿੰਟ ਬਹੁਤ ਸੋਹਣਾ ਆ ਗਿਆ।
ਕੱਦ ਵੀ ਪੂਰਾ।
ਹਾਂ, ਕੱਦ ਵੀ ਬਹੁਤ ਸੋਹਣਾ। ਦੰਦੋਂ ਖੀਰੀ ਹੈ ਵੀਰੇ?
ਪਿਓਰ ਖੀਰੀ ਹੈ।
ਠੀਕ ਹੈ, ਪਿਓਰ ਖੀਰੀ ਆ ਬਾਈ ਕਹਿੰਦਾ।
ਲਓ ਜੀ, ਪਾਈ ਦਿੰਦੇ
ਹਾਂ, ਦੇਖੋ, ਚੈੱਕ ਕਰਾਈ ਦੇ, ਵਾਕਈ ਸਹੀ ਗੱਲ ਆ।
ਕੱਚੀ ਖੀਰੀ ਹੈ।
ਵੱਛੀ, ਹਾਂ, ਵਿੱਥ ਵੀ ਨਹੀਂ ਪਾਈ ਦੰਦਾਂ ਚ ਅਜੇ।
ਲੱਗਣ ਦੇ ਕਾਬਲ।
ਤੇ ਹਾਂ, ਸੀਮਨ ਲੱਗੇ ਦੇ ਬਾਅਦ 2 ਮਹੀਨਿਆਂ ਨੂੰ ਚੰਗੀ ਸੇਵਾ ਕੇਅਰ ਵਾਲਾ ਕੋਈ ਭਰਾ ਹੋਵੇ ਤੇ ਚੰਗੀ ਵਹਿੜ ਤਿਆਰ ਹੋਊਗੀ, ਕਿਉਂਕਿ ਵੱਛੀ ਦੇ ਨਾ ਅੰਗ ਪੈਰ ਆ ਜਿਹੜੇ ਬਰੀਕੀਆਂ ਬਹੁਤ ਆ।
ਭਾਅ ਵੀ ਵੀਰੇ ਆਪਣੇ ਜਾਇਜ਼ ਹੋਣਗੇ ਅੱਜ।
ਠੀਕ ਆ। ਲਓ ਵੀ ਸੱਜਣੋ, ਬਾਕੀ ਮੇਨ ਗੱਲ ਇਹ ਆ ਵੀ ਆਪਾਂ ਵੀਡੀਓ ਦੇ ਵਿੱਚ ਚੱਲਦੀ ਦੇ ਵਿੱਚ ਦੱਸ ਦਿੰਦੇ ਆ ਵੀ ਜਿਹੜੇ ਆਪਾਂ ਭਾਅ ਮੁੱਲ ਕਰਾਉਣੇ ਆ ਵੀਰ ਤੋਂ, ਬਿਲਕੁਲ ਜੈਨੂਅਨ ਜਿਹਾ ਰੇਟ ਕਰਾਉਣਾ ਤੇ ਹਰੇਕ ਵੀਰ ਦੇ ਪੜਤੇ ਚ ਆਉਣ ਵਾਲਾ ਕੰਮ ਆ। ਕੋਈ ਐ ਨਹੀਂ ਵੀ ਕੋਈ ਚੰਗੇ ਸੀਮਨਾਂ ਦੀਆਂ ਜਾਂ ਕੋਈ ਇਹ ਪਿੰਕ ਨੋਜ਼ ਵਾਲੀ ਆ ਗਈ ਤੇ ਇਹ ਕੋਈ ਜ਼ਿਆਦੇ ਉਹ ਹੋ ਗਿਆ ਨਾ, ਹਰੇਕ ਭਾਅ ਦੇ ਵਿੱਚ ਆਉਣ ਵਾਲੀਆਂ, ਕਿਉਂਕਿ ਆਪਾਂ ਹਰੇਕ ਅੱਜ ਕੱਲ੍ਹ ਹਰੇਕ ਵੀਰ ਵੀਡੀਓ ਵੇਂਹਦਾ ਤੇ ਜੇ ਆਪਾਂ ਇਹੋ ਜਿਹੀ ਵੱਛੀਆਂ ਦੀ ਆਪਾਂ ਵੀਡੀਓ ਵੇਹਨੇ ਆ ਨਾ, ਤੇ ਮੁੱਲ ਵਾੜੀ ਵੇਖ ਕੇ ਅਗਲਾ ਡਰ ਜਾਂਦਾ। ਤੇ ਪਰ ਆਪਾਂ ਮੁੱਲ ਜਾਇਜ਼ ਕਰਾਉਣੇ ਵੀਰ ਤੋਂ, ਹੈ ਨਾ? ਕਿਉਂ ਬੋਬੀ?
ਬਿਲਕੁਲ।
ਬਿਲਕੁਲ ਜੈਨੂਅਨ ਜਿਹਾ ਰੇਟ ਹੋਊ।
ਹਾਂਜੀ।
ਠੀਕ ਹੈ, ਕੁਆਲਿਟੀ ਚੰਗੀ।
ਅਗਲਾ ਸਾਈ ਪਾਉਣ ਵਾਲਾ ਕੰਮ ਹੀ।
ਹਾਂ, ਕੁਆਲਿਟੀ ਚੰਗੀ, ਬਰੀਡ ਚੰਗੀ। ਤੇ ਬਾਕੀ ਜਿਹੜੀ ਗੱਲ ਕਹਿਤੀ ਵੀਡੀਓ ਦੇ ਵਿੱਚ ਹੈ।
ਪਿਛਲੀ ਵੀਡੀਓ ਵੀ ਇਦਾਂ ਹੀ ਅਗਲੇ ਸਾਈ ਪਾਈ ਬਸ।
ਠੀਕ ਹੈ, ਕਿਉਂਕਿ ਭਾਅ ਨਾ ਬਿਲਕੁਲ ਹਰੇਕ ਵੀਰ ਨਾਲੋਂ ਬਾਈ ਦੇ ਰੇਟ ਆ ਜਿਹੜੇ ਬਿਲਕੁਲ ਜਾਇਜ਼ ਹੁੰਦੇ ਆ, ਤੇ ਕਿਉਂਕਿ ਫੇਰ ਹੀ ਮਾਲ ਵੀ ਵਿਕਦਾ ਰਹਿੰਦਾ ਤੇ ਹਰੇਕ ਵੀਰ ਕੋਲੇ ਵਹਿੜ ਵੀ ਚੰਗੀ ਤਿਆਰ ਹੋ ਜਾਂਦੀ ਹੈ, ਕਿਉਂਕਿ ਆਮ ਰੇਟ ਦੇ ਵਿੱਚ।
ਵੀਰੇ ਐਵੇਂ ਅਗਲਾ ਭਾਅ ਇੰਨਾ ਜੇ ਤਿਆਰ ਹੋ ਕੇ ਬਚਿਆ ਇਹਨੇ ਕੁੱਖ।
ਸਹੀ ਗੱਲ ਆ। ਸਹੀ, ਇਹ ਤਾਂ ਹੈ ਵੀਰੇ। ਤੇ ਜਿਹੜੀ 3 ਆਈ ਤੇ 4 ਨੰਬਰ ਤੇ ਆ ਗਈ ਵੀਰੇ, ਉਹ ਵੀ ਵੱਛੀ?
ਇਹ ਡੈਨਮਾਰਕ 40127 ਦੀ ਹੈ।
ਡੈਨਮਾਰਕ 40127 ਦੀ ਆ ਗਈ ਹੈ ਨਾ। ਤੇ ਥਣ ਵੀ ਚਾਰ ਹੀ ਆ, ਝੋਲੀ ਝਾਲੀ ਬਹੁਤ ਸੋਹਣੀ ਹੈ ਥੱਲੇ। ਤੇ ਖੋਲ ਲੈ ਇਹ।
ਦੰਦੋਂ ਪਿਓਰ ਖੀਰੀ ਹੈ।
ਖੀਰੀ ਆ।
ਮੈਂ ਕਿਹਾ
ਤੇ ਸਿੰਗ ਆ ਗਿਆ ਪਰ ਥੋੜਾ ਛੋਟਾ ਛੋਟਾ ਹੈ ਨਾ।
ਦਾਗ ਨਹੀਂ ਕੋਈ।
ਵੈਸੇ ਜੇ ਬਣਾਉਣੇ ਹੁਣ ਬਣ ਜਾਣਗੇ ਸਿੰਗ, ਕਿਉਂਕਿ ਅੱਜ ਕੱਲ੍ਹ ਤਾਂ ਹਾਂ ਕੀ ਨਹੀਂ ਹੁੰਦਾ, ਪਰ ਭਾਅ ਬਿਲਕੁਲ ਬਾਈ ਕਹਿੰਦਾ ਵੀ ਆਪਣਾ ਜਾਇਜ਼ ਆ।
ਭਾਅ ਵੀ ਆਪਣਾ ਕੱਚੀ ਖੀਰੀ ਆ।
ਤੇ ਕੱਚੀ, ਦੰਦ ਕਰਾ ਦੇ ਚੈੱਕ ਪਹਿਲੀਆਂ ਚ। ਦੰਦ ਕਰਾ ਦੇ, ਕਿਉਂਕਿ ਜਿਹੜੇ ਹਿਸਾਬ ਨਾਲ ਵੱਛੀ ਦਾ ਕੱਦ ਕਾਠ ਹੈ ਨਾ, ਹਾਂ, ਦੰਦੋਂ ਖੀਰੀ ਆ ਗਈ। ਤੇ ਕੱਦ ਕਾਠ ਤੇ ਵੱਛੀ ਦੀ ਲੈਂਥ ਕਰੋ ਚੈੱਕ, ਲੰਬੀ ਲੰਜੀ ਆ ਪੂਰੀ ਤੇ ਸੀਮਨ ਲੱਗਣ ਦੇ ਬਿਲਕੁਲ ਕਾਬਲ ਹੈ।
ਬਿਲਕੁਲ।
ਹਾਂ।
ਬਸ ਜਾਂਦਾ ਸੀ ਮੈਨੂੰ।
ਹਾਂ, ਜਾਂਦਾ ਅਗਲਾ ਸੀਮਨ ਆਪਦੀ ਚੁਆਇਸ ਦਾ ਭਰਾ ਲੇ। ਹਾਂ, ਕੋਈ ਲਿੱਸੀ ਲਾਵੀਂ ਨਹੀਂ, ਕੋਈ ਹੰਭੀ ਜੀ ਨਹੀਂ, ਸੋਹਣੀ ਪਿੱਠ ਪੁੜੇ ਦੀ ਬਣਾਵਟ ਆ ਗਈ। ਮਗਰੋਂ ਪੁੜਾ ਪੜਾ ਦੇਖੋ, ਬਹੁਤ ਸੋਹਣਾ ਵੱਛੀ ਦਾ ਰੰਗ ਪ੍ਰਿੰਟ ਆ ਗਿਆ ਜਿਹੜਾ ਬਹੁਤ ਚੰਗਾ। ਹਾਂ, ਦੇਖੋ ਜੀ, ਨਿੱਕਾ ਕੰਨ ਆ ਗਿਆ, ਕੋਈ ਐ ਨਹੀਂ ਵੀ ਸਿੰਗ ਆ ਤਾਂ ਕੋਈ ਇਹ ਦੇਸੀ ਆ ਗਈ। ਜਾਤ ਵਾਲੀ ਆ, ਬਰੀਡ ਵਾਲੀ ਵੱਛੀ ਆ, ਮਾੜਾ ਮਾੜਾ ਸਿੰਗ ਹੀ ਆ।
ਵੱਟਾ ਨਹੀਂ।
ਹਾਂ, ਸਿੰਗਾਂ ਦਾ ਕੀ, ਚੰਗੇ ਪਸ਼ੂ ਦਾ ਕੋਈ ਵੱਟਾ ਨਹੀਂ ਹੁੰਦਾ।
ਬਾਕੀ ਭਾਅ ਜਾਇਜ਼ ਹੈ।
ਭਾਅ ਜਾਇਜ਼ ਹੈ ਨਾ। ਗੱਲ ਤਾਂ ਵੀ ਭਾਅ ਨਾਲ ਹੀ ਕੰਮ ਚੱਲਣਾ ਸਾਰਾ।
ਵਾਲੀ ਹੈ ਜੀ।
ਹਾਂ, ਕੁਆਲਿਟੀ ਵਾਲੀ ਆ ਗਈ, ਬਰੀਡ ਵਾਲੀ ਚੰਗੀ ਆ, ਸੋਹਣੀ ਪਿੱਠ ਪੁੜੇ ਦੀ ਬਣਾਵਟ ਆ ਗਈ, ਚੰਗੀ ਵਹਿੜ ਤਿਆਰ ਹੋਊਗੀ। ਬਰੀਕਾਂ ਬਰੂਕਾਂ ਬਹੁਤ ਆ ਵੱਛੀ 'ਚ, ਰੰਗ ਪ੍ਰਿੰਟ ਵੀ ਸੋਹਣਾ ਤੇ ਬਹੁਤ ਵੀ ਬੰਨ੍ਹ ਲਾ ਫਿਰ ਇਹਨੂੰ ਵੀਰੇ। ਲੰਮੀ ਲੰਜੀ ਆ ਗਈ ਪੂਰੀ, ਹੈ ਨਾ? ਲੈਂਥ ਲੂੰਥ ਪੂਰੀ ਫੁੱਲ ਆ ਤੇ ਫਿਰ ਸੋਹਣੀ ਫੇਸ ਕੁਆਲਿਟੀ ਆ ਗਈ, ਕੰਨ ਬਿਲਕੁਲ ਛੋਟਾ ਤੇ ਬੋਦੀ ਵਾਲੀ ਵੱਛੀ ਆ ਗਈ। ਇਹ ਸੀਗੀ ਵੱਛੀ 4 ਨੰਬਰ ਤੇ, ਤੇ ਚਾਰ ਵੱਛੀਆਂ ਵੀਰ ਕੋਲੇ ਆ ਗਈਆਂ HF ਦੀਆਂ।
ਤੇ ਪਹਿਲੇ ਜਿਹੜੇ ਚਾਰ ਨਗ ਆਪਾਂ ਦਿਖਾਏ, ਇਹ ਆ ਗਏ HF ਦੇ। ਇੱਕ ਹੈਗੀ ਜਰਸੀ, ਹੈ ਨਾ ਵੀਰੇ?
ਇੱਕ ਆ ਵੀਰੇ ਜਰਸੀ ਆ।
ਇਹਦੀ ਕੀ ਡਿਟੇਲ ਆ ਬੋਬੀ?
ਇਹਦੀ ਉਮਰ ਹੈਗੀ 3 ਕੁ ਮਹੀਨੇ ਦੀ।
ਉਮਰ ਹੈਗੀ 3 ਮਹੀਨੇ।
ਹਾਂਜੀ।
ਠੀਕ ਹੈ, ਇਹਦਾ ਪਤਾ ਕੋਈ ਕਿਹੜੇ ਸੀਮਨ ਦੀ ਹੈ?
ਇਹ 50 062 ਦੀ।
50 062 ਦੀ ਹੈਗੀ ਹੈ।
ਹਾਂਜੀ।
ਤੇ ਸੋਹਣੀ, ਚਾਰ ਹੀ ਥਣ, ਥਣ ਚਾਰ ਹੀ ਆਗੇ।
ਉਹ ਮਾੜਾ ਜਿਹਾ ਚਮਕਣਾ ਹੈ ਬਸ।
ਹਾਂ, ਠੀਕ ਹੈ।
ਚਾਰ ਹੀ ਆ ਥਣ।
ਚਾਰ ਹੀ ਥਣ ਹੈਗੇ। ਇੱਕ ਆ ਗਈ ਸਾਹੀਵਾਲ ਦੀ।
ਹਾਂਜੀ।
ਸਾਹੀਵਾਲ ਦੀ ਕਿੰਨੀ ਉਮਰ ਹੈ ਵੀਰੇ?
ਇਹਦੀ ਉਮਰ ਹੈਗੀ 4 ਮਹੀਨੇ ਦੀ।
ਉਮਰ ਆ ਗਈ 4 ਮਹੀਨੇ।
ਝੋਲੀ।
ਤੇ ਝੋਲੀ ਝਾਲੀ ਤਾਂ ਗੱਭਣ ਵਾਲੀ ਆ।
ਚਾਰੇ।
ਸਰਨੋਂ ਅੱਤ ਝੋਲੀ ਆ, ਹੈਨਾ?
ਹਾਂਜੀ।
ਤੇ ਸੋਹਣਾ ਰੰਗ ਪ੍ਰਿੰਟ ਵਧੀਆ ਐ ਰੰਗ ਰੁੰਗ ਇਹਦਾ ਨਾ ਐ ਲਾਲ ਲਾਲ ਪਈ ਹੈ। ਸਾਹੀਵਾਲ ਤੇ ਪਿਓਰ ਬਰੀਡ ਵਾਲੀ ਆ, ਕੋਈ ਐ ਨਹੀਂ ਵੀ ਸਾਹੀਵਾਲ ਕਹਿਣ ਦੀ ਹੈ। ਬੰਨ ਛੋਟੀ ਜੀ ਟੁੱਟ ਪੈਂਦੀ ਆ, ਝਾਲਰ ਝੁੱਲਰ ਪੂਰੀ ਹੈ, ਐ ਤਿੱਖਾ ਕੰਨ ਆ ਗਿਆ। ਵਧੀਆ ਸੋਹਣੀ ਚੰਗੀ ਸਾਹੀਵਾਲ ਵਹਿੜ ਤਿਆਰ ਹੋਊਗੀ। ਇੱਕ ਆ ਗਈ ਜਰਸੀ।
ਹਾਂਜੀ।
ਤੇ ਦੋ ਇਹ ਨਗ ਆ ਗਏ, ਚਾਰ ਛੇ ਨਗ ਹੋ ਗਏ ਨਾ ਬੋਬੀ?
ਹਾਂਜੀ ਹਾਂਜੀ।
ਤੇ ਡਿਮਾਂਡ ਦੱਸ ਫਿਰ ਵੀਰੇ, ਕੀ ਰਹੂਗੀ ਇਹਨਾਂ ਦੀ?
ਡਿਮਾਂਡ ਵੀਰੇ, ਜੇ ਕੋਈ ਇਹ ਚਾਰੇ ਇਕੱਠੀਆਂ ਲਊਗਾ, ਆਪਾਂ ਵੇਚਣ ਨੂੰ ਤਾਂ ਭਾਜੀ 15 16 16,000 ਦੀ ਵੇਚ ਸਕਦੇ।
ਠੀਕ ਹੈ। ਠੀਕ ਹੈ।
ਤਾਂ ਆਪਾਂ 50,000 ਦੀਆਂ ਦੇ ਦਾਂਗੇ।
ਚਾਰੇ?
ਚਾਰੇ।
ਠੀਕ ਹੈ।
ਤੇ ਨਾਲ ਆਫਰ ਉਹ ਦੋ ਵੱਛੀਆਂ ਫ੍ਰੀ ਦੇ ਦਾਂਗੇ।
ਲਓ ਵੀ ਸੱਜਣੋ, ਤੇ ਪਹੁੰਚ ਹੋਊਗੀ ਇਹ 50,000 ਦੇ ਵਿੱਚ?
ਪਹੁੰਚ 100 ਕਿਲੋਮੀਟਰ ਕਿਰਾਇਆ ਵੀ।
100 ਕਿਲੋਮੀਟਰ ਪਹੁੰਚ ਫ੍ਰੀ ਹੈ।
ਹਾਂਜੀ।
ਲਓ ਵੀ ਸੱਜਣੋ, ਬਿਲਕੁਲ ਜਾਇਜ਼ ਜਿਹਾ ਰੇਟ ਕਰਿਆ ਬਾਈ ਨੇ। ਮੈਂ ਤਾਂ ਕਿਹਾ ਕਿਤੇ ਬਾਈ ਮੁੱਲ ਅੱਡ ਕਰੂਗਾ ਜਰਸੀ ਦਾ, ਪਰ ਵੀਰ ਕਹਿੰਦਾ ਵੀ ਜੇ ਕੋਈ ਚਾਰ ਚਾਰੇ ਇਕੱਠੀਆਂ ਲਊਗਾ।
ਵੇਚਣ ਨੂੰ ਵੀਰੇ ਆਹੀ ਵੇਚ ਸਕਦੇ ਆਪਾਂ 60,000 ਦੀਆਂ ਚਾਰੇ।
ਸਹੀ ਗੱਲ ਹੈ, ਇਹ ਗੱਲ ਗੱਲ ਮੰਨਣ ਯੋਗ ਆ, ਸਹੀ ਗੱਲ ਹੈ, ਕਿਉਂਕਿ ਬਰੀਡ ਵਾਲੀਆਂ ਆ ਗਈਆਂ ਵੱਛੀਆਂ।
ਕੁਆਲਿਟੀ ਆ। ਪੂਰੀਆਂ, ਕੋਈ
ਹੁਣ ਵੱਛੀ ਆ ਜਿਹੜੀ ਪਹਿਲੇ ਨੰਬਰ ਤੇ, ਪਹਿਲੇ ਨੰਬਰ ਤੇ ਆਪਾਂ ਜਿਹੜੀ ਵੱਛੀ ਵਿਖਾਈ ਹੈ, ਤੇ ਦੱਸੋ ਵੱਛੀ 'ਚ ਕਿਹੜੀ ਗੱਲੋਂ ਕੱਚ ਹੈ?
ਵਾਲੀਆਂ।
ਹੈਨਾ?
ਇੱਕ ਜਾਨ ਵਾਲੀਆਂ, ਦੰਦੋਂ ਆ ਗਈਆਂ ਖੀਰੀਆਂ।
ਐ ਲੰਮੀ ਲੰਜੀ ਤੇ ਚੰਗੀ, ਹਾਂ, ਚੰਗੀ ਜਿੰਦ ਜਾਨ ਵਾਲੀਆਂ ਵੱਛੀਆਂ, ਦੰਦੋਂ ਵਾਲੀਆਂ ਖੀਰੀਆਂ, ਕੋਈ ਲਹੂ ਪਾਣੀ ਵਾਲੀਆਂ, ਕੋਈ ਐ ਨਹੀਂ ਕੋਈ ਮਰੀਆਂ ਆਈਆਂ ਜਾਂ ਹੰਭੀਆਂ ਆਈਆਂ ਹੋਣਗੀਆਂ। ਥਣ ਚਾਰ ਚਾਰ ਹੋਣਗੇ, ਗਾਰੰਟੀ ਹੈ ਨਾ?
ਮੈਂ ਕਿਹਾ ਫੁੱਲ।
ਦੰਦੋਂ ਖੀਰੀਆਂ ਆ ਗਈਆਂ।
ਅਗਲਾ ਜਾਂਦਾ ਚ
ਹਾਂ, ਜੇ ਇਹ ਚਾਰੇ ਨਗ ਕੋਈ ਇਕੱਠੇ ਲੈਂਦਾ ਤੇ 50,000 ਰੁਪਏ ਦੇ ਵਿੱਚ 100 ਕਿਲੋਮੀਟਰ ਹੋ ਜੂ ਪਹੁੰਚ ਫ੍ਰੀ ਤੇ ਨਾਲ ਜੋੜਾ ਆਜੂ ਤੁਹਾਨੂੰ ਫ੍ਰੀ। ਇੱਕ ਸਾਹੀਵਾਲ ਦੀ, ਇੱਕ ਆਜੂਗੀ ਜਰਸੀ ਦੀ।
ਅਗਲਾ ਜਾਂਦਾ ਭਾਜੀ ਭਾਵੇਂ ਦੀ 12,000 ਦਾ ਜੋੜਾ ਤਾਂ ਹੀ ਵੇਚ।
ਸਹੀ ਗੱਲ ਹੈ, ਤੇ ਪਰ ਆਪਾਂ ਫ੍ਰੀ ਦੇਣਾ।
ਆਪਾਂ ਫ੍ਰੀ ਦੇਣਾ।
ਠੀਕ ਹੈ। ਲਓ ਵੀ ਸੱਜਣੋ, ਜੇ ਕੋਈ ਚਾਰੇ ਨਗ ਇਕੱਠੇ ਖਰੀਦਦਾ, 100 ਕਿਲੋਮੀਟਰ ਦੀ ਆਫਰ, ਪਹੁੰਚ ਫ੍ਰੀ ਆ ਤੇ ਜੋੜਾ ਆ ਗਿਆ ਨਾਲ ਫ੍ਰੀ ਵੱਛੀਆਂ ਦਾ। ਚੰਗੀਆਂ ਵੱਛੀਆਂ, ਕੋਈ ਆਏਂ ਨਹੀਂ ਵੀ ਜੇ ਫ੍ਰੀ ਦੇਣੀਆਂ ਤੇ ਆਪਾਂ ਬੇਕਾਰ ਜੀਆਂ ਹੋਣਗੀਆਂ। ਬਹੁਤ ਸੋਹਣੀ ਚੰਗੀ ਜਰਸੀ ਹੈ, ਦੇਖੋ ਜੀ, ਸੋਹਣਾ ਚੰਗਾ ਰੰਗ ਪ੍ਰਿੰਟ ਆ ਗਿਆ ਵੱਛੀ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਚਾਰ ਨਗ ਸੀ, ਚਾਰਾਂ ਨਗਾਂ ਦੀ ਡਿਮਾਂਡ ਬਾਈ ਨੇ ਕਰੀ ਹੈ 45,000, 50,000 ਰੁਪਈਆ, 50,000 ਰੁਪਈਆ ਡਿਮਾਂਡ ਕਰੀ ਆ ਤੇ 100 ਕਿਲੋਮੀਟਰ ਦਾ ਹੈਗਾ ਕਿਰਾਇਆ ਫ੍ਰੀ ਤੇ ਦੋ ਆ ਗਈਆਂ ਵੱਛੀਆਂ ਫ੍ਰੀ ਨਾਲ।
ਆ ਵੱਛੀਆਂ ਵੀਰੇ ਵਿਕੀਆਂ ਹੋਈਆਂ।
ਠੀਕ ਹੈ, ਦੂਜੀਆਂ ਵਿਕੀਆਂ ਹੋਈਆਂ, ਹੈਨਾ?
ਹਾਂਜੀ ਹਾਂਜੀ, ਇਹ ਤਿੰਨ ਵੱਛੀਆਂ ਜਾਣੀਆਂ ਫਤਿਹਗੜ੍ਹ ਸਾਹਿਬ।
ਠੀਕ ਹੈ ਜੀ। ਲਓ ਵੀ ਸੱਜਣੋ, ਦੂਜਾ ਮਾਲ ਬਾਈ ਕਹਿੰਦਾ ਵਿਕਿਆ ਵਾ। ਇਹ ਚਾਰ ਵੱਛੀਆਂ ਦੀ ਡਿਮਾਂਡ ਵੀ ਦੱਸਤੀ ਤੇ ਛੇ ਨਗ ਆ ਗਏ।
ਤੇ ਦੋ ਆ, ਛੇ।
ਤੇ ਜੇ ਕੋਈ ਕੱਲੀ ਕੱਲੀ ਖਰੀਦੂਗਾ ਤੇ ਫਿਰ ਡਿਮਾਂਡ ਉਹਦੀ ਉਹੋ ਜਿਹੀ ਹੋ ਜੂ।
ਫਿਰ ਉਸ ਹਿਸਾਬ ਨਾਲ ਹਾਂਜੀ।
ਫਿਰ ਡਿਮਾਂਡ ਵੀਰ ਕਹਿੰਦਾ ਵੀ ਆਪਾਂ ਫੋਨ ਤੇ ਕਰ ਲਾਂਗੇ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਜਿਹੜੇ ਵੀ ਭਰਾ ਜੇ ਕੋਈ ਵੀ ਨਗ ਫਿੱਟ ਹੋਇਆ ਤੇ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਆ। ਤੇ ਬਾਕੀ ਮਿਲਦੇ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।